ਵਿਨੈ ਕੁਮਾਰ, ਖੇਤੀਬਾੜੀ ਅਫਸਰ ਬਤੌਰ ਕੰਮ ਕਰ ਰਿਹਾ ਹਾਂ ਮੁਕੇਰੀਆਂ ਵਿਖੇ। ਸਰ, ਹਰ ਰੋਜ਼ ਦੀ ਤਰ੍ਹਾਂ ਸ਼ੁੱਕਰਵਾਰ ਨੂੰ ਜਿਸ ਤਰ੍ਹਾਂ ਪੰਜ ਵਜੇ ਡਿਊਟੀ ਆਫ ਹੁੰਦੀ ਹੈ ਤੇ ਅਸੀਂ ਡਿਊਟੀ ਤੋਂ ਸਾਰੇ ਤਾਲੇ ਵਗੈਰਾ ਲਗਾ ਕੇ ਪੂਰਾ ਸਟਾਫ ਘਰਾਂ ਨੂੰ ਗਿਆ। ਸ਼ਨੀ ਇਤਵਾਰ ਡਿਪਾਰਟਮੈਂਟ ਵੱਲੋਂ ਛੁੱਟੀ ਹੁੰਦੀ ਹੈ ਤੇ ਜਦੋਂ ਸੋਮਵਾਰ ਆ ਕੇ ਦੇਖਿਆ ਨੌ ਵਜੇ ਤੇ ਸ- ਅੱਜ ਜਦੋਂ ਦੇਖਿਆ ਨੌ ਵਜੇ ਤੇ ਸਾਰੇ ਦਫ਼ਤਰ ਦੇ ਤਾਲੇ ਟੁੱਟੇ ਹੋਏ, ਵਾਇਰਿੰਗ ਸਾਰੀ ਟੁੱਟੀ ਹੋਈ, ਅਲਮਾਰੀਆਂ ਦੇ ਤਾਲੇ ਟੁੱਟੇ ਹੋਏ, ਜਿਸ ਵਿੱਚ ਸਾਡਾ ਦਫ਼ਤਰੀ ਕਈ ਰਿਕਾਰਡ, ਪ੍ਰਾਪਰਟੀ ਨੂੰ ਵੀ ਕਾਫੀ ਨੁਕਸਾਨ ਹੋਇਆ।
ਅੱਜ।
ਹਜੇ ਇਹਦੀ ਘੋਖ ਕੀਤੀ ਜਾ ਰਹੀ ਹੈ, ਹੋ ਸਕਦਾ ਕਾਫੀ ਰਿਕਾਰਡ ਸਾਡਾ ਜਿਹੜਾ ਹੈਗਾ ਉਹ ਨਾਲ ਲੈ ਗਏ ਹੋਣ ਜਾਂ ਨੁਕਸਾਨ ਕਾਫੀ ਹੋਇਆ ਹੋਵੇ। ਇਸ ਤੋਂ ਬਾਅਦ ਆਪਾਂ ਜਿਹੜੀ ਹੈਗੀ ਹੈ ਮ, ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਹੈਗੀ ਹੈ ਲਿਖਤੀ ਤੌਰ ਤੇ ਸ਼ਿਕਾਇਤ ਕੀਤੀ ਗਈ। ਮਾਨਯੋਗ ਐਸਡੀਐਮ ਸਾਹਿਬ ਨੂੰ ਵੀ ਜਿਹੜੀ ਹੈਗੀ ਉਹਦੀ ਕਾਪੀ ਭੇਜੀ ਗਈ ਹੈ ਤੇ ਆਪਣੇ ਜਿਹੜੇ ਦਫ਼ਤਰ ਦੇ ਉੱਚ ਅਧਿਕਾਰੀ ਹੈਗੇ ਹੁਸ਼ਿਆਰਪੁਰ, ਉਹਨਾਂ ਨੂੰ ਵੀ ਇਸ ਸੰਬੰਧੀ ਜਿਹੜੀ ਪੂਰੀ ਜਾਣਕਾਰੀ ਦੇ ਦਿੱਤੀ ਗਈ ਹੈ। ਇਸ ਤੋਂ ਬਾਅਦ ਅਸੀਂ ਇਹ ਕਹਿ ਰਹੇ ਹਾਂ ਕਿ ਵੀ ਇਹ ਲਗਾਤਾਰ ਸਾਡੇ ਦਫ਼ਤਰ ਦੀ ਦੋ ਤਿੰਨ ਵਾਰ ਚੋਰੀ ਹੋ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇਹ ਇਸ ਪਾਸੇ ਜਿਹੜੀ ਹੈ ਗਸ਼ਤ ਜਿਹੜੀ ਹੈ ਜ਼ਿਆਦਾ ਵਧਾਈ ਜਾਵੇ ਤਾਂ ਜੋ ਇਹ ਚੋਰੀਆਂ ਜਿਹੜੀਆਂ ਰੁਕ ਸਕਣ ਤੇ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਨਾ ਹੋ ਸਕੇ।